ਵੀ ਆਪਣੇ ਪੰਜਾਬ ਦੇ ਕੋਈ ਮਾੜੇ ਭਾਗ ਸੀ, ਇਹੋ ਜਿਹਾ ਮੁੱਖ ਮੰਤਰੀ ਮਿਲ ਗਿਆ ਜਿਹ 'ਚ ਸਹਿਣ ਸ਼ਕਤੀ ਬਿਲਕੁਲ ਵੀ ਨਹੀਂ। ਇੱਕ ਪੰਜਾਬ ਦੇ ਨਲਾਇਕ ਮੁੱਖ ਮੰਤਰੀ ਨੇ ਟੇਬਲ ਤੇ ਉਹ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ, ਇਸ ਕਰਕੇ ਕਿਸਾਨਾਂ ਨਾਲ ਉਹਨੇ ਸਿੱਧਾ ਮੱਥਾ ਲਾਇਆ। ਜਿਹੜਾ ਇਹ ਮੁੱਖ ਮੰਤਰੀ ਆ, ਹਲੇ ਇਹਦਾ ਦਿਮਾਗ ਆ ਜਾਂ ਜਿਹੜੀ ਇਹਦੀ ਸੋਚਣ ਸ਼ਕਤੀ ਆ, ਉਹ ਬੱਚਿਆਂ ਵਰਗੀ ਆ, ਇਹ ਸੂਬੇ ਨੂੰ ਚਲਾਉਣ ਦੇ ਕਾਬਲ ਨਹੀਂ।
ਮੀਟਿੰਗ ਤੋਂ ਬਾਅਦ ਗੱਲਬਾਤ ਹੋਰ ਹੀ ਸਾਹਮਣੇ ਆ ਗਈ ਕਿ ਸੀਐਮ ਭਗਵੰਤ ਮਾਨ ਤਾਂ ਕਿਸਾਨਾਂ ਨਾਲ ਗੁੱਸੇ ਹੋ ਕੇ ਚਲੇ ਗਏ ਉੱਥੋਂ।
ਜਦੋਂ ਚੋਰ ਨੂੰ ਚੋਰ ਕਹਿੰਦੇ ਆ, ਉਹਨੇ ਗੁੱਸਾ ਕਰਨਾ ਲਾਜ਼ਮੀ ਆ। ਮੁੱਖ ਮੰਤਰੀ ਸਾਹਿਬ ਉੱਥੋਂ ਇਹ ਕਹਿ ਕੇ ਉੱਠ ਖੜੇ ਵੀ ਜਿਹੜੀਆਂ ਮੰਗਾਂ ਤੇ ਆਪਣੀ ਸਹਿਮਤੀ ਬਣੀ ਤਾਂ ਇਹ ਵੀ ਨਹੀਂ ਮੈਂ ਮੰਨਦਾ। ਸਾਰਿਆਂ ਨੂੰ ਚੈਲੰਜ ਕਰਿਆ ਵੀ ਕਰ ਲੋ ਕੀ ਕਰਨਾ, ਮੁੱਖ ਮੰਤਰੀ ਦੀ ਭਾਸ਼ਾ ਨਹੀਂ ਹੈਗੀ। ਜੇ ਆਗੂਆਂ ਨੂੰ ਡਿਟੇਨ ਕਰ ਲੈਣਗੇ, ਕਿੰਨਿਆਂ ਕੁ ਨੂੰ ਕਰ ਲੈਣਗੇ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨਾਂ ਨੂੰ ਫੜ ਲੈਣਗੇ। ਜਿਹੜੇ ਸਾਡੇ ਨਾਲ ਪਿੰਡਾਂ 'ਚੋਂ ਕਿਸਾਨ ਤੁਰਦੇ ਨੇ, ਸਾਰੇ ਸਾਰੇ ਪਿੰਡ ਤੁਰਦੇ ਨੇ, ਉਹ ਖੇਤਾਂ ਵਿੱਚ ਦੀ ਜਾ ਕੇ ਵੀ ਚੰਡੀਗੜ੍ਹ ਨੂੰ ਦੱਬ ਲਾਂਗੇ। ਜਿਵੇਂ ਆਪਾਂ ਕਿਸੇ ਵੱਡੇ ਕ੍ਰਿਮੀਨਲ ਨੂੰ ਫੜਦੇ ਹਾਂ ਜਾਂ ਕਿਸੇ ਵੱਡੇ ਦੋਸ਼ੀ ਨੂੰ ਫੜਦੇ ਹਾਂ ਜਾਂ ਕਿਸੇ ਵੱਡੇ ਬਲੈਕੀ ਨੂੰ ਫੜਦੇ ਹਾਂ, ਲੋਕੇਸ਼ਨ ਲਾ ਕੇ ਉਹਨਾਂ ਨੂੰ ਖੇਤੋਂ ਫੜਿਆ। ਇੱਕ ਸਾਡੇ ਸੁਨਾਮ ਬਲਾਕ ਦੇ ਲਖਬੀਰ ਸਿੰਘ ਪਿੰਡ ਤੋਂ ਮਲਕੀਤ ਸਿੰਘ ਜੀ ਨੇ, ਜਿਨ੍ਹਾਂ ਦੀ ਉਮਰ ਤਕਰੀਬਨ 85-90 ਸਾਲ ਦੀ ਆ। ਸਰਕਾਰ ਨੂੰ ਉਹਨਾਂ ਤੋਂ ਕੀ ਖਤਰਾ ਹੋ ਗਿਆ ਸੀ? ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਸਰਕਾਰ ਲੈ ਗਈ। ਇਹ ਭਗਵੰਤ ਹੁਣ ਜ਼ੋਰ ਅਜਮਾਈ ਕਰੂਗਾ, ਦੇਖਦੇ ਹਾਂ ਜਿੰਨਾ ਕੁ ਚਿਰ ਕਰੂਗਾ ਉਨਾ ਕੁ ਚਿਰ ਇਹਦੇ ਨਾਲ ਜੂਝਾਂਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਕਿ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਵੇਗਾ। ਉਸ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਹੁੰਦੀ ਆ, ਮੀਟਿੰਗ ਵੀ ਬੇਸਿੱਟਾ ਰਹਿੰਦੀ ਆ ਅਤੇ ਸੀਐਮ ਭਗਵੰਤ ਮਾਨ ਨਾਰਾਜ਼ ਹੋ ਕੇ ਮੀਟਿੰਗ ਚੋਂ ਬਾਹਰ ਜਾਂਦੇ ਨੇ। ਉਸ ਤੋਂ ਬਾਅਦ ਆਗੂਆਂ ਨੇ ਇਹ ਵੀ ਗੱਲ ਆਖੀ ਆ ਕਿ ਸਾਡੀਆਂ ਗੱਲਾਂ ਨਹੀਂ ਮੰਨੀਆਂ, ਅੱਧੀਆਂ ਗੱਲਾਂ ਤੇ ਸਹਿਮਤੀ ਬਣੀ ਪਰ ਅੱਧੀਆਂ ਗੱਲਾਂ ਤੇ ਸਹਿਮਤੀ ਨਹੀਂ ਬਣੀ। ਉਸ ਤੋਂ ਬਾਅਦ ਸੀਐਮ ਮਾਨ ਗੁੱਸੇ 'ਚ ਆਉਂਦੇ ਨੇ ਅਤੇ ਉੱਥੋਂ ਚਲੇ ਜਾਂਦੇ ਨੇ ਕਿ ਤੁਸੀਂ ਧਰਨੇ ਕਿਉਂ ਲਾਉਂਦੇ ਹੋ, ਤੁਸੀਂ ਦੂਜੇ ਵਰਗ ਦੇ ਲੋਕ ਨੇ, ਹੋਰ ਲੋਕ ਨੇ, ਉਹਨਾਂ ਨੂੰ ਦੁਖੀ ਕਰਦੇ ਹੋ, ਵੱਡੀਆਂ ਦਿੱਕਤਾਂ ਨੇ ਕਿ ਧਰਨੇ ਲਾਉਣ ਨਾਲ ਮਸਲੇ ਹੱਲ ਨਹੀਂ ਹੋਣੇ, ਮਸਲੇ ਹੱਲ ਹੋਣਗੇ ਗੱਲਬਾਤ ਦੌਰਾਨ। ਪਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਆ। ਪੰਜਾਬ ਪੁਲਿਸ ਨੇ ਸਾਰੇ ਜਿਹੜੇ ਸੀਨੀਅਰ ਆਗੂ ਸੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੇ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਰਾਜੇਵਾਲਾ, ਉਹਨਾਂ ਦੇ ਘਰੇ ਛਾਪੇਮਾਰੀ ਕੀਤੀ। ਜ਼ਿਲ੍ਹੇ ਦੇ ਆਗੂ ਕਾਫੀ ਚੱਕੇ ਗਏ ਨੇ ਅਤੇ ਕਾਫੀ ਜਿਹੜੇ ਘਰਾਂ 'ਚ ਨਹੀਂ ਮਿਲੇ ਉਹੀ ਬਚੇ ਨੇ, ਨਹੀਂ ਵੱਡੇ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ। ਸੋ ਗੱਲਬਾਤ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਬਲਾਕ ਪ੍ਰਧਾਨ ਕੁਲਵਿੰਦਰ ਸਿੰਘ ਮਾਝਾ ਸਾਡੇ ਨਾਲ ਮੌਜੂਦ ਨੇ। ਕੁਲਵਿੰਦਰ ਜੀ, ਕਾਫੀ ਛਾਪੇਮਾਰੀਆਂ ਹੋਈਆਂ ਨੇ, ਕਾਫੀ ਜਥੇਬੰਦੀਆਂ ਦੇ ਆਗੂ ਨਜ਼ਰਬੰਦ ਵੀ ਕੀਤੇ ਗਏ ਨੇ, ਕੋਈ ਥਾਣਿਆਂ 'ਚ ਨਜ਼ਰਬੰਦ, ਕੋਈ ਘਰਾਂ 'ਚ ਨਜ਼ਰਬੰਦ, ਕਿਤੇ ਕਿਤੇ ਨਜ਼ਰਬੰਦ ਹੋਏ ਨੇ, ਤੇ ਤੁਹਾਡਾ ਕਿਵੇਂ ਰਿਹਾ? ਕਿਉਂਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਨੂੰ ਵੀ ਨਜ਼ਰਬੰਦ ਕੀਤਾ ਗਿਆ ਤੇ ਤੁਸੀਂ ਬਲਾਕ ਪ੍ਰਧਾਨ ਹੋ, ਕਿਵੇਂ ਰਿਹਾ ਤੁਹਾਡਾ? ਤੁਹਾਡੇ ਘਰ ਤੇ ਵੀ ਛਾਪੇਮਾਰੀ ਹੋਈ?
ਦੇਖੋ ਭਰਾ ਜੀ, ਸਰਕਾਰ ਨੇ ਜ਼ੋਰ ਪੂਰਾ ਲਾਇਆ, ਜਿਹੜੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀਆਂ ਲੋਕੇਸ਼ਨਾਂ ਲੈ ਕੇ, ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਕਪਿਆਲ, ਉਹ 3 ਵਜੇ ਉੱਠ ਕੇ ਖੇਤ ਚਲੇ ਗਏ। ਸਾਨੂੰ ਪਤਾ ਸੀ, ਕਿਉਂਕਿ ਸਾਨੂੰ ਪਤਾ ਸੀ ਵੀ ਸਰਕਾਰ ਨਲਾਇਕ ਆ, ਸਰਕਾਰ ਟੇਬਲ 'ਤੇ ਬਹਿ ਕੇ ਸਾਡੇ ਨਾਲ ਗੱਲ ਕਰਨ ਦੇ ਯੋਗ ਨਹੀਂ, ਅਣਜਾਣ ਵਿਅਕਤੀ ਸੂਬੇ ਦੀ ਸਰਕਾਰ ਚਲਾ ਰਹੇ ਨੇ। ਸਾਨੂੰ ਇਹ ਪਤਾ ਸੀ ਵੀ ਇਹ ਕੋਈ ਵੀ ਹੱਥਕੰਡਾ ਵਰਤ ਸਕਦੇ ਨੇ, ਗ੍ਰਿਫਤਾਰ ਕਰ ਸਕਦੇ ਨੇ, ਡਿਟੇਨ ਕਰ ਸਕਦੇ ਨੇ। 3 ਵਜੇ ਉੱਠ ਕੇ ਬਾਹਰ ਚਲੇ ਗਏ ਸੀ ਖੇਤ, ਉਹਨਾਂ ਦੀ ਲੋਕੇਸ਼ਨ ਲਾ ਕੇ, ਜਿਵੇਂ ਆਪਾਂ ਕਿਸੇ ਵੱਡੇ ਕ੍ਰਿਮੀਨਲ ਨੂੰ ਫੜਦੇ ਹਾਂ ਜਾਂ ਕਿਸੇ ਵੱਡੇ ਦੋਸ਼ੀ ਨੂੰ ਫੜਦੇ ਹਾਂ ਜਾਂ ਕਿਸੇ ਵੱਡੇ ਬਲੈਕੀ ਨੂੰ ਫੜਦੇ ਹਾਂ, ਲੋਕੇਸ਼ਨ ਲਾ ਕੇ ਉਹਨਾਂ ਨੂੰ ਖੇਤੋਂ ਫੜਿਆ। ਸਾਡੇ ਜ਼ਿਲ੍ਹੇ ਦੇ ਕਈ ਆਗੂ, ਜਿਵੇਂ ਸਾਡੇ ਜ਼ਿਲ੍ਹੇ ਦੇ ਪ੍ਰੈਸ ਸਕੱਤਰ ਸੀ ਪਹਿਲਾਂ, ਹੁਣ ਜ਼ਿਲ੍ਹੇ ਦੇ ਮੀਤ ਪ੍ਰਧਾਨ ਨੇ ਸਰਦਾਰ ਬਲਜਿੰਦਰ ਸਿੰਘ ਜੀ ਸੰਘਰੇੜੀ, ਸਰਦਾਰ ਅਜੈਬ ਸਿੰਘ ਜੀ ਸੰਘਰੇੜੀ ਸਾਡੇ ਪ੍ਰੈਸ ਸਕੱਤਰ, ਉਹ ਵੀ ਸਾਡੇ ਗ੍ਰਿਫਤਾਰ ਹੋਏ ਨੇ। ਇੱਕ ਸਾਡੇ ਸੁਨਾਮ ਬਲਾਕ ਦੇ ਲਖਬੀਰ ਸਿੰਘ ਪਿੰਡ ਤੋਂ ਮਲਕੀਤ ਸਿੰਘ ਜੀ ਨੇ, ਜਿਨ੍ਹਾਂ ਦੀ ਉਮਰ ਤਕਰੀਬਨ 85-90 ਸਾਲ ਦੀ ਆ। ਸਰਕਾਰ ਨੂੰ ਉਹਨਾਂ ਤੋਂ ਕੀ ਖਤਰਾ ਹੋ ਗਿਆ ਸੀ? ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਸਰਕਾਰ ਲੈ ਗਈ। ਇੱਕ 90 ਸਾਲ 85 ਸਾਲ ਦੇ ਬਜ਼ੁਰਗ ਨੂੰ ਗ੍ਰਿਫਤਾਰ ਕਰਨਾ, ਇੱਥੋਂ ਸਰਕਾਰ ਦੀ ਨੀਅਤ ਦਾ ਪਤਾ ਲੱਗਦਾ ਵੀ ਸਰਕਾਰ ਹੈ ਜਿਹੜੀ ਬੁਖਲਾਹਟ 'ਚ ਆ, ਸਰਕਾਰ ਤੋਂ ਆਪਦਾ ਕੰਮ ਹੋ ਨਹੀਂ ਰਿਹਾ। ਇਸ ਕਰਕੇ ਪੁਲਿਸ ਦੀ ਮਦਦ ਨਾਲ ਸੰਯੁਕਤ ਮੋਰਚੇ ਨੂੰ, ਪੂਰੇ ਪੰਜਾਬ ਦੇ ਕਿਸਾਨਾਂ ਨੂੰ ਸਰਕਾਰ ਦਬਾਉਣਾ ਚਾਹੁੰਦੀ ਹੈ, ਜਿਹੜੀ ਸਰਕਾਰ ਦਾ ਇਹ ਬਹੁਤ ਵੱਡੀ ਭੁੱਲ ਆ। ਸਰਕਾਰ ਨੇ ਪਹਿਲਾਂ, ਸੈਂਟਰ ਸਰਕਾਰ ਨੇ ਜ਼ੋਰ ਲਾਇਆ, ਕਿਸਾਨ ਸੰਯੁਕਤ ਮੋਰਚਾ ਮੋਦੀ ਤੋਂ ਨਹੀਂ ਦਬਿਆ। ਇਹ ਭਗਵੰਤ ਹੁਣ ਜ਼ੋਰ ਅਜਮਾਈ ਕਰੂਗਾ, ਦੇਖਦੇ ਹਾਂ ਜਿੰਨਾ ਕੁ ਚਿਰ ਕਰੂਗਾ ਉਨਾ ਕੁ ਚਿਰ ਇਹਦੇ ਨਾਲ ਜੂਝਾਂਗੇ। ਜਿਵੇਂ ਕਹਿੰਦੇ ਆ ਵੀ ਸ਼ਹੀਦੀਆਂ ਦੇਵਾਂਗੇ ਲੜਕੇ, ਜੇ ਗ੍ਰਿਫਤਾਰੀ ਦੇਣੀ ਵੀ ਪਈ ਤਾਂ ਕਿਸੇ ਗੱਲ ਨਾਲ ਗ੍ਰਿਫਤਾਰੀ ਦੇਵਾਂਗੇ, ਪਰ ਜਿਹੜਾ ਸਾਡਾ ਸਿਸਟਮ ਹੈ ਉਹਨੂੰ ਅਸੀਂ ਪੂਰ ਚਾੜਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਪਰ ਕੁਲਵਿੰਦਰ ਜੀ, 3 ਤਰੀਕ ਦੀ ਮੀਟਿੰਗ ਹੁੰਦੀ ਆ। ਪਹਿਲਾਂ ਮੀਟਿੰਗ ਤੋਂ ਇਹ ਲੱਗਦਾ ਸੀ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਸੰਤੁਸ਼ਟ ਕਰ ਪਾਉਣਗੇ ਸੀਐਮ ਭਗਵੰਤ ਮਾਨ, ਗੱਲਬਾਤ ਵੀ ਹੁੰਦੀ ਆ, ਉੱਥੇ ਕਾਫੀ ਕੁਝ ਹੋਇਆ, ਪਰ ਮੀਟਿੰਗ ਤੋਂ ਬਾਅਦ ਗੱਲਬਾਤ ਹੋਰ ਹੀ ਸਾਹਮਣੇ ਆ ਗਈ ਕਿ ਸੀਐਮ ਭਗਵੰਤ ਮਾਨ ਤਾਂ ਕਿਸਾਨਾਂ ਨਾਲ ਗੁੱਸੇ ਹੋ ਕੇ ਚਲੇ ਗਏ ਉੱਥੋਂ।
ਨਹੀਂ ਵੀਰ ਜੀ, ਗੱਲ ਆ ਜਦੋਂ ਚੋਰ ਨੂੰ ਚੋਰ ਕਹਿੰਦੇ ਆ, ਉਹਨੇ ਗੁੱਸਾ ਕਰਨਾ ਲਾਜ਼ਮੀ ਆ। ਸਰਦਾਰ ਬਲਵੀਰ ਸਿੰਘ ਰਾਜੇਵਾਲ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਕਿਸਾਨਾਂ ਦੀ ਸੇਵਾ ਕਰਨ ਵਾਸਤੇ ਲਾਤੀ, ਜਿਨ੍ਹਾਂ ਨੂੰ ਬਹੁਤ ਵੱਡਾ ਇਸ ਦਾ ਗਿਆਨ ਆ, ਉਹਨਾਂ ਨੇ ਜਦੋਂ ਪੰਜਾਬ ਦੇ ਮਹਿਕਮਿਆਂ ਦੀ, ਮਾਰਕਫੈੱਡ ਦੀ, ਵੇਰਕਾ ਦੀ, ਜਿੰਨੇ ਵੀ ਪੰਜਾਬ ਸਰਕਾਰ ਅਧੀਨ ਮਹਿਕਮੇ ਨੇ ਜਿਨ੍ਹਾਂ ਨੇ ਸਾਡੀ ਫਸਲ ਦੀ ਜਾਂ ਕਿਸਾਨਾਂ ਦੇ ਹਿੱਤਾਂ ਵਾਸਤੇ ਕੰਮ ਕਰਨਾ, ਉਹਨਾਂ ਦੀ ਗੱਲ ਕਰੀ। ਉਹਨਾਂ ਨੇ ਦੱਸਿਆ ਵੀ ਤੁਹਾਡੇ ਪੰਜਾਬ ਦੇ ਮਹਿਕਮਿਆਂ 'ਚ ਬਹੁਤ ਵੱਡਾ ਕਰੋੜਾਂ ਦਾ ਘਪਲਾ ਹੋ ਰਿਹਾ। ਸੀਐਮ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਨਾਮ ਲੈ ਕੇ ਦੱਸੋ। ਰਾਜੇਵਾਲ ਸਾਹਿਬ ਨੇ ਨਾਮ ਵੀ ਲੈਤਾ, ਜਿਹੜਾ ਅਸੀਂ ਨਹੀਂ ਲੈਣਾ ਕਿਉਂਕਿ ਉਹ ਅੰਦਰਲੀ ਮੀਟਿੰਗ ਦੀ ਗੱਲ ਆ, ਅਸੀਂ ਜਨਤਕ ਨਹੀਂ ਕਰਦੇ, ਉਹ ਰਾਜੇਵਾਲ ਸਾਹਿਬ ਦੱਸ ਸਕਦੇ ਨੇ। ਉਦੋਂ ਬਾਅਦ ਉਹ ਭੜਕ ਗਏ, ਉਹਨਾਂ ਦੇ ਮਨ 'ਚ ਇਹ ਲੱਗਿਆ ਵੀ ਇਹ ਸਾਨੂੰ ਚੋਰ ਕਹਿੰਦੇ ਨੇ, ਕਿਉਂਕਿ ਚੋਰ ਨੂੰ ਚੋਰ ਕਹਿਣਾ ਪੈਣਾ। ਉਦੋਂ ਬਾਅਦ ਉਹਨਾਂ ਦੀ ਉਗਰਾਹਾਂ ਸਾਹਿਬ ਨਾਲ ਗੱਲ ਹੋਈ। ਗੱਲ ਸਿਰਫ ਇਹ ਹੋਈ ਦੋ ਮੁੱਦਿਆਂ ਤੇ। ਰਾਜੇਵਾਲ ਸਾਹਿਬ ਤੋਂ ਜਦੋਂ ਬਾਅਦ ਵਿਚਾਰ ਹੋ ਕੇ ਉਹ ਕਹਿੰਦੇ ਵੀ ਮੇਰੀ ਅੱਖਾਂ 'ਚ ਪੇਨ ਆ, ਮੈਨੂੰ ਅੱਖਾਂ ਦੀ ਦਿੱਕਤ ਆ, ਕੋਈ ਅਲਰਜੀ ਹੋ ਗਈ, ਮੈਂ ਜਾਣਾ, ਤੁਸੀਂ ਇਹ ਦੱਸੋ ਵੀ ਧਰਨਾ ਲਾਓਗੇ?
ਉਗਰਾਹਾਂ ਸਾਹਿਬ ਕਹਿੰਦੇ ਵੀ ਜਿਵੇਂ ਕਿਸੇ ਖੇਤ 'ਚ ਗਈ ਮਾਈ ਨੇ ਕਿ ਨਾ ਸਾਗ ਤੋੜ ਲਿਆ ਜ਼ਿਮੀਂਦਾਰ ਦਿਓ, ਉਹ ਜਦੋਂ ਜ਼ਿਮੀਂਦਾਰ ਖੇਤ ਆਇਆ ਉਹਨੇ ਆਪਦਾ ਸਾਗ ਫੜ ਲਿਆ। ਸਾਗ ਫੜ ਕੇ ਉਹ ਮਾਈ ਨੂੰ ਕਹਿੰਦਾ ਦੇਖ, ਕਹਿੰਦਾ ਕਿਵੇਂ ਮੁੱਤਰ ਮੁੱਤਰ ਝਾਕਦੀ ਆ। ਉਹ ਮਾਈ ਕਹਿੰਦੀ ਵੀ ਸਾਗ ਤੇਰਾ ਸੀ ਤਾਂ ਖੋਹ ਲਿਆ, ਮੁੱਤਰ ਮੁੱਤਰ ਤਾਂ ਮੇਰੀ ਆ, ਅੱਖਾਂ ਤਾਂ ਮੇਰੀਆਂ ਨੇ। ਇਹ ਉਦਾਹਰਨ ਦਿੱਤੀ ਰਾਜ ਇਹਨੇ ਉਗਰਾਹਾਂ ਸਾਹਿਬ ਨੇ। ਉਹਨਾਂ ਨੇ ਕਿਹਾ ਵੀ ਠੀਕ ਆ, ਤੁਸੀਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਨਹੀਂ ਮੰਨੋਗੇ, ਤੁਸੀਂ ਕਿਸਾਨਾਂ ਨੂੰ ਨਹੀਂ ਕੁਛ ਦਿਓਗੇ, ਪਰ ਜਿਹੜਾ ਧਰਨੇ ਲਾਉਣ ਦਾ ਅਧਿਕਾਰ ਆ ਇਹ ਸਾਡਾ ਹੱਕ ਹੈ, ਇਹ ਅਸੀਂ ਲਾਵਾਂਗੇ ਜੇ ਆਪਣੀ ਕੋਈ ਸਹਿਮਤੀ ਨਹੀਂ ਬਣਦੀ ਤਾਂ ਕਿਹਾ ਸੀ ਉਹ। ਪਰ ਪਤਾ ਨਹੀਂ ਕੀ ਹੈ ਮੁੱਖ ਮੰਤਰੀ ਸਾਹਿਬ, ਅਸੀਂ ਤਾਂ ਇਹ ਸੋਚਦੇ ਹਾਂ ਵੀ ਆਪਣੇ ਪੰਜਾਬ ਦੇ ਕੋਈ ਮਾੜੇ ਭਾਗ ਸੀ, ਇਹੋ ਜਿਹਾ ਮੁੱਖ ਮੰਤਰੀ ਮਿਲ ਗਿਆ ਜਿਹ 'ਚ ਸਹਿਣ ਸ਼ਕਤੀ ਬਿਲਕੁਲ ਵੀ ਨਹੀਂ। ਜਦੋਂ ਕਿ ਵੱਡੇ ਵੱਡੇ ਮੁੱਖ ਮੰਤਰੀ ਸਾਹਿਬਾਨ ਨਾਲ ਪਹਿਲਾਂ ਮੀਟਿੰਗਾਂ ਹੁੰਦੀਆਂ ਸਾਡੇ ਆਗੂਆਂ ਦੀਆਂ, ਬਾਦਲ ਸਾਹਿਬ ਨਾਲ ਵੀ ਹੋਈਆਂ ਨੇ, ਚੰਨੀ ਸਾਹਿਬ ਨਾਲ ਵੀ, ਕੈਪਟਨ ਸਾਹਿਬ ਨਾਲ ਵੀ ਹੋਈਆਂ, ਬੜੀ ਹਲੀਮੀ ਨਾਲ ਉਹ ਗੱਲ ਸੁਣਦੇ ਸੀ। ਕੁਝ ਮਸਲਿਆਂ ਤੇ ਸਹਿਮਤੀ ਬਣ ਜਾਂਦੀ ਸੀ, ਕੁਝ ਤੇ ਜੇ ਨਹੀਂ ਬਣਦੀ ਸੀ ਤਾਂ ਉਹਨਾਂ ਦਾ ਤਰੀਕਾਕਾਰ ਹੁੰਦਾ ਸੀ, ਉਹ ਕਹਿੰਦੇ ਵੀ ਤੁਹਾਡੀਆਂ ਆਹ ਮੰਗਾਂ ਅਸੀਂ ਮੰਨ ਲਈਆਂ, ਅਗਲੀਆਂ ਮੰਗਾਂ ਤੇ ਅਸੀਂ ਕੈਬਨਿਟ ਨਾਲ ਰਾਏ ਕਰਾਂਗੇ ਜਾਂ ਕਿਸੇ ਬੁੱਧੀਜੀਵੀਆਂ ਦੀ ਜਾਂ ਇਸ ਕਿਸੇ ਦੇ ਐਕਸਪਰਟ ਦੀ ਰਾਏ ਲਵਾਂਗੇ। ਪਰ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਉੱਥੋਂ ਇਹ ਕਹਿ ਕੇ ਉੱਠ ਖੜੇ ਵੀ ਜਿਹੜੀਆਂ ਮੰਗਾਂ ਤੇ ਆਪਣੀ ਸਹਿਮਤੀ ਬਣੀ ਤਾਂ ਇਹ ਵੀ ਨਹੀਂ ਮੈਂ ਮੰਨਦਾ। ਜੇ ਤੁਸੀਂ ਮਤਲਬ ਕੋਈ ਜਵਾਕ ਲੜ ਪੈਂਦੇ ਨੇ ਕੋਈ ਖਾਣ ਚੀਜ਼ ਵਾਸਤੇ, ਤਾਂ ਇੱਕ ਜਵਾਕ ਤੋਂ ਜੇ ਅੱਧੀ ਚੀਜ਼ ਖੋਹ ਲੇ ਉਹ ਸਿੱਟ ਕੇ ਵਗ ਜਾਂਦਾ। ਜਿਹੜਾ ਇਹ ਮੁੱਖ ਮੰਤਰੀ ਆ, ਹਲੇ ਇਹਦਾ ਦਿਮਾਗ ਆ ਜਾਂ ਜਿਹੜੀ ਇਹਦੀ ਸੋਚਣ ਸ਼ਕਤੀ ਆ ਉਹ ਬੱਚਿਆਂ ਵਰਗੀ ਆ, ਇਹ ਸੂਬੇ ਨੂੰ ਚਲਾਉਣ ਦੇ ਕਾਬਲ ਨਹੀਂ। ਇਹੋ ਜਿਹੀਆਂ ਹਰਕਤਾਂ ਮੁੱਖ ਮੰਤਰੀ ਸਾਹਿਬ ਨਹੀਂ ਕਰਦੇ ਹੁੰਦੇ।
ਬਿਲਕੁਲ, ਪਰ ਹੁਣ ਕੀ ਲੱਗਦਾ, ਕਿਵੇਂ ਲੱਗਦਾ ਤੁਹਾਨੂੰ ਕਿ ਜੋ 5 ਮਾਰਚ ਨੂੰ ਤੁਸੀਂ ਵੱਡਾ ਕਾਫਲਾ ਉੱਥੇ ਲੈ ਕੇ ਜਾਣਾ, ਚੰਡੀਗੜ੍ਹ 'ਚ ਐਂਟਰ ਹੋਣਾ, ਉਹ ਐਂਟਰ ਹੋ ਪਾਓਗੇ ਜਾਂ ਨਹੀਂ? ਕਿਉਂਕਿ ਕਾਫੀ ਤੁਹਾਡੇ ਵੱਡੇ ਆਗੂ ਨੇ ਜਿਹੜੇ ਉਹਨਾਂ ਨੂੰ ਨਜ਼ਰਬੰਦ ਵੀ ਕਰ ਲਿਆ, ਹੁਣ ਤੁਹਾਨੂੰ ਵੀ ਨਜ਼ਰਬੰਦ ਕਰਨ ਦੀਆਂ ਤਿਆਰੀਆਂ ਨੇ, ਇੱਥੋਂ ਤੱਕ ਵੀ ਗੱਲਬਾਤ ਸਾਹਮਣੇ ਆ ਰਹੀ ਹੈ।
ਇਹ ਭਰਾ ਜੀ, ਸਰਕਾਰਾਂ ਹਮੇਸ਼ਾ ਹੀ ਕਿਸਾਨਾਂ ਨੂੰ ਦਬਾਉਂਦੀਆਂ ਹੁੰਦੀਆਂ ਨੇ, ਜਿਹੜੇ ਲੋਕ ਲੜਨ ਵਾਲੇ ਨੇ ਉਹਨਾਂ ਨੂੰ ਪਹਿਲਾਂ ਤੋਂ ਦਬਾਉਂਦੀਆਂ ਹੁੰਦੀਆਂ ਨੇ। ਤੁਹਾਡੇ ਯਾਦ ਹੋਵੇ, ਦਿੱਲੀ ਮੋਰਚਾ ਲਾਉਣ ਤੋਂ ਪਹਿਲਾਂ ਅਸੀਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਤੇ ਸਾਰੇ ਪੰਜਾਬ ਦੇ ਅਸੀਂ ਪਲੇਟਫਾਰਮ ਤੇ ਜਿਹੜੇ ਉਹ ਰੋਕ ਲਏ ਸੀ ਟ੍ਰੇਨਾਂ ਜਾਮ ਕਰਨ ਵਾਸਤੇ। ਡੀਸੀ ਪਟਿਆਲਾ ਨੇ ਬਿਆਨ ਲਾਤਾ ਵੀ ਪਟਿਆਲੇ ਜ਼ਿਲ੍ਹੇ 'ਚ ਕੋਈ ਟ੍ਰੇਨ ਨਹੀਂ ਰੋਕਣ ਦਿੰਦੇ ਅਸੀਂ, ਨਾ ਰੋਕੀ ਆ। ਦੂਜੇ ਦਿਨ ਅਸੀਂ ਇੱਥੇ ਨਾਭੇ ਕੋਲੇ ਪਿੰਡ ਅਚਲਾ ਕਕਰਾਲੇ ਦੇ ਫਾਟਕਾਂ ਕੋਲੇ ਅਸੀਂ ਜਾ ਕੇ ਧਰਨਾ ਲਾ ਕੇ ਉਹ ਟ੍ਰੇਨਾਂ ਰੋਕਤੀਆਂ ਸੀ। ਇਹੀ ਹੁਣ ਇਹਨਾਂ ਦਾ ਹੰਕਾਰ ਆ ਵੀ ਅਸੀਂ 5 ਮਾਰਚ ਨੂੰ ਉੱਥੇ ਜਾਣ ਨਹੀਂ ਦਿੰਦੇ। ਇਹ ਇਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਹੈ ਭਰਾਵੋ। ਇਹ ਸੰਯੁਕਤ ਮੋਰਚਾ ਕਿਸੇ ਇੱਕ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ। ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ। ਜਿਹੜੇ ਚੰਡੀਗੜ੍ਹ ਦੇ ਆਲੇ ਦੁਆਲੇ ਪਿੰਡ ਨੇ ਸਾਡੇ, ਉਹ ਸਾਡੇ ਕਿਸਾਨ ਭਰਾ ਖੇਤਾਂ ਵਿੱਚ ਦੀ ਤੁਰ ਕੇ ਵਗ ਜਾਣਗੇ, ਕੌਣ ਰੋਕੂ ਉਹਨਾਂ ਨੂੰ?
ਸੜਕਾਂ ਤੇ ਪੁਲਿਸ ਲਾ ਸਕਦੇ ਨੇ, ਖੇਤਾਂ 'ਚ ਨਹੀਂ ਪੁਲਿਸ ਲਾ ਸਕਦੇ। ਜੇ ਆਗੂਆਂ ਨੂੰ ਡਿਟੇਨ ਕਰ ਲੈਣਗੇ, ਕਿੰਨਿਆਂ ਕੁ ਨੂੰ ਕਰ ਲੈਣਗੇ? ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨਾਂ ਨੂੰ ਫੜ ਲੈਣਗੇ। ਜਿਹੜੇ ਸਾਡੇ ਨਾਲ ਪਿੰਡਾਂ 'ਚੋਂ ਕਿਸਾਨ ਤੁਰਦੇ ਨੇ, ਸਾਰੇ ਸਾਰੇ ਪਿੰਡ ਤੁਰਦੇ ਨੇ, ਉਹ ਖੇਤਾਂ ਵਿੱਚ ਦੀ ਜਾ ਕੇ ਵੀ ਚੰਡੀਗੜ੍ਹ ਨੂੰ ਦੱਬ ਲਾਂਗੇ। ਕੋਈ ਬਾਹਲੀ ਵੱਡੀ ਗੱਲ ਨਹੀਂ ਭਰਾਵੋ, ਇਹ ਸਰਕਾਰ ਦਾ ਭੁਲੇਖਾ ਕੱਢ ਦਾਂਗੇ। 5 ਮਾਰਚ ਨੂੰ ਬਹੁਤ ਵੱਡੇ ਹਜੂਮ ਨਾਲ ਅਸੀਂ ਚੰਡੀਗੜ੍ਹ ਵੀ ਪਹੁੰਚਾਂਗੇ, ਪਿੰਡਾਂ 'ਚੋਂ ਟਰੈਕਟਰ ਟਰਾਲੀਆਂ ਲੈ ਕੇ ਤੁਰਾਂਗੇ। ਕਿਸਾਨਾਂ ਨੂੰ ਇਹ ਕਿਹਾ ਵੀ ਆਪਦੇ ਟਰੈਕਟਰ ਟਰਾਲੀਆਂ ਕਾਫਲੇ ਬਣਾ ਕੇ ਤੁਰੋ, ਜਿੱਥੇ ਤੁਹਾਨੂੰ ਸਰਕਾਰ ਜਾਂ ਕੋਈ ਪੁਲਿਸ ਦਾ ਬੰਦਾ ਰੋਕਦਾ ਉੱਥੇ ਹੀ ਸੜਕਾਂ ਜਾਮ ਕਰਕੇ ਬਹਿ ਜਾਓ। ਕੱਲ੍ਹ ਨੂੰ ਪੰਜਾਬ ਸਰਕਾਰ ਨੂੰ ਪਤਾ ਲੱਗ ਜੂਗਾ ਵੀ ਵਰਲਡ ਤੱਕ ਇਹ ਗੱਲ ਜਾ ਰਹਿਣੀ ਹੈ, ਯੂਟੀ ਤੱਕ ਗੱਲ ਵਗ ਜਾਣੀ ਆ ਵੀ ਇੱਕ ਪੰਜਾਬ ਦੇ ਨਲਾਇਕ ਮੁੱਖ ਮੰਤਰੀ ਨੇ ਟੇਬਲ ਤੇ ਉਹ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ, ਇਸ ਕਰਕੇ ਕਿਸਾਨਾਂ ਨਾਲ ਉਹਨੇ ਸਿੱਧਾ ਮੱਥਾ ਲਾਇਆ। ਪੰਜਾਬ ਦੇ ਖੇਤੀ ਕਰਨ ਵਾਲੇ, ਬੇਸ਼ੱਕ ਉਹ ਕਿਸਾਨ ਨੇ, ਬੇਸ਼ੱਕ ਉਹ ਮਜ਼ਦੂਰ ਨੇ, ਬੇਸ਼ੱਕ ਉਹ ਆੜ੍ਹਤੀਏ ਨੇ, ਸਾਰਿਆਂ ਨੂੰ ਚੈਲੰਜ ਕਰਿਆ ਵੀ ਕਰ ਲੋ ਕੀ ਕਰਨਾ। ਮੁੱਖ ਮੰਤਰੀ ਦੀ ਭਾਸ਼ਾ ਨਹੀਂ ਹੈਗੀ ਇਹ, ਇੱਕ ਜਿਵੇਂ ਅਨਪੜ੍ਹ ਕੋਈ ਵਿਅਕਤੀ ਖੇਤ 'ਚ ਦੋ ਸੀਰੀ ਲੜਦੇ ਨੇ, ਇਸ ਤਰ੍ਹਾਂ ਦੀ ਮੁੱਖ ਮੰਤਰੀ ਦੀ ਭਾਸ਼ਾ। ਮੁੱਖ ਮੰਤਰੀ ਨੂੰ ਸੋਚ ਲੈਣਾ ਚਾਹੀਦਾ ਵੀ ਜਦੋਂ ਸੰਯੁਕਤ ਮੋਰਚੇ ਨੇ ਕੋਈ ਆਪਣਾ ਪ੍ਰੋਗਰਾਮ ਦਿੱਤਾ ਤਾਂ ਉਹ ਹਰ ਹੀਲੇ ਕਰਾਂਗੇ। ਉਹਨੂੰ ਰੋਕਣ ਦਾ ਇੱਕੋ ਹੱਲ ਹੈ ਵੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ, ਟੇਬਲ ਤੇ ਬਹਿ ਕੇ ਗੱਲ ਕਰੇ, ਤਾਂ ਇਹੋ ਜਿਹੇ ਪ੍ਰੋਗਰਾਮ ਰੁਕ ਸਕਦੇ ਨੇ। ਜਿਹੜੇ ਹਿਸਾਬ ਨਾਲ ਸਰਕਾਰ ਨਾਲ ਤਲਖੀ ਹੋ ਗਈ, ਹੁਣ ਪ੍ਰੋਗਰਾਮ ਭਰਾਵੋ 100% ਕਰਕੇ ਰਹਾਂਗੇ।
ਯਾਨੀ ਕਿ ਤਿਆਰੀਆਂ ਨੇ, ਤੁਹਾਡੀ ਜਿਹੜੀ ਪਲੈਨਿੰਗ ਪਹਿਲਾਂ ਦੀ ਬਣਾਈ ਹੋਈ ਸੀ ਉਹੀ ਪਲੈਨਿੰਗ ਚੱਲੂ, ਉਵੇਂ ਤੁਸੀਂ ਕਾਫਲੇ ਸਮੇਤ ਚੱਲੋਗੇ?
ਕਾਫਲੇ ਸਮੇਤ ਚੱਲਾਂਗੇ, ਉਹ 'ਚ ਸਾਨੂੰ ਮਾੜਾ ਮੋਟਾ ਬਦਲਾਅ ਕਰਨਾ ਪੈ ਸਕਦਾ। ਜਿਵੇਂ ਟਰੈਕਟਰ ਟਰਾਲੀਆਂ ਨੇ, ਟਰਾਲੀਆਂ ਦੇ ਤਰਪਾਲਾਂ ਵਿੱਚ ਧਰ ਕੇ ਵਗ ਜਾਂਗੇ, ਉੱਥੇ ਜਾ ਕੇ ਪਾ ਲਾਂਗੇ, ਕਿਉਂਕਿ ਜਿਹੜੇ ਨੇੜੇ ਦੇ ਕਿਸਾਨ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਇੱਦਾਂ ਹੀ ਵਗ ਜਾਣਗੇ। ਜੇ ਟਰੈਕਟਰ ਟਰਾਲੀਆਂ ਨੂੰ ਰੋਕਣਗੇ ਤਾਂ ਪੈਦਲ ਤੁਰ ਕੇ ਵਗ ਜਾਂਗੇ, ਬੱਸਾਂ ਰਾਹੀਂ ਵਗ ਜਾਂਗੇ। ਆਪਦਾ ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਉਹਨੂੰ ਪੂਰ ਚਾੜਨ ਵਾਸਤੇ ਅਸੀਂ ਪੂਰਾ ਜ਼ੋਰ ਤਾਣ ਲਾਵਾਂਗੇ।
ਠੀਕ ਹੈ, ਯਾਨੀ ਕਿ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਅੰਡਰ ਆਉਂਦੀਆਂ ਨੇ ਜਿਹੜੀਆਂ, ਉਹ ਸਾਰੀਆਂ ਪਹੁੰਚਣਗੀਆਂ, ਸਾਰੀਆਂ ਟਰਾਲੀਆਂ ਲੈ ਕੇ ਪਹੁੰਚਣਗੀਆਂ, ਜਿਵੇਂ ਤੁਹਾਨੂੰ ਪਲੈਨਿੰਗ ਦੱਸੀ ਹੈ ਕਿ ਉਸੇ ਤਰ੍ਹਾਂ ਇਕੱਠ ਹੋਣਾ ਹੀ ਹੋਣਾ ਪੱਕਾ ਉੱਥੇ।
ਬਿਲਕੁਲ ਜੀ, ਬਿਲਕੁਲ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਜੇ ਸਾਡੇ ਜ਼ਿਲ੍ਹਾ ਪ੍ਰਧਾਨ ਫੜ ਲਏ ਤਾਂ ਜ਼ਿਲ੍ਹੇ ਦੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ, ਜ਼ਿਲ੍ਹੇ ਦੇ ਜਨਰਲ ਸਕੱਤਰ ਨੇ ਸਾਡੇ, ਉਹ ਸਾਡੇ ਨਾਲ ਹੈਗੇ ਨੇ ਕੰਮ ਕਰਾਉਣ ਵਾਸਤੇ। ਕੋਈ ਗੱਲ ਨਹੀਂ, ਜੇ ਇੱਕ ਅੱਧੇ ਬੰਦੇ ਨੂੰ ਫੜਿਆ ਜਾਂਦਾ, ਸਾਡੇ ਕਸ਼ਮੀਰ ਸਿੰਘ ਜੀ ਘਰਾਚੋਂ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਪ੍ਰੋਗਰਾਮ ਕਰਾਂਗੇ, ਟਰਾਲੀਆਂ ਲੈ ਕੇ ਚੱਲਾਂਗੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਤਿਆਰੀਆਂ ਹੋ ਰਹੀਆਂ ਨੇ, ਬੁਰਜ ਵੱਲੋਂ, ਡਕੌਂਦਾ ਵੱਲੋਂ, ਸਾਰੀਆਂ ਜਥੇਬੰਦੀਆਂ ਜਿੰਨੀਆਂ ਸੰਯੁਕਤ ਮੋਰਚੇ ਦਾ ਪਾਰਟ ਨੇ, ਹਿੱਸਾ ਨੇ, ਉਹ ਸਾਰੀਆਂ ਤਿਆਰੀਆਂ ਕਰ ਰੱਖੀਆਂ ਨੇ, ਤਿਆਰੀਆਂ ਮੁਕੰਮਲ ਨੇ। ਥੋੜ੍ਹਾ ਬਹੁਤਾ ਰੱਦੋ ਬਦਲ ਜਾਂ ਕੋਈ ਰੂਟ ਬਦਲ ਲਿਆ ਜਾਂ ਕੋਈ ਇਹੋ ਜਿਹਾ ਪ੍ਰੋਗਰਾਮ ਕਰ ਸਕਦੇ ਹਾਂ, ਕਿਉਂਕਿ ਸਰਕਾਰ ਨੂੰ ਕਈ ਵਾਰੀ ਕੋਈ ਭੁਲੇਖਾ ਪਾ ਕੇ ਆਪਦੇ ਜਿੱਥੇ ਮਿੱਥਿਆ ਹੋਇਆ, ਜਿੱਥੇ ਪ੍ਰੋਗਰਾਮ ਹੈ ਮੋਹਾਲੀ 'ਚ ਜਾ ਕੇ ਅਸੀਂ ਚੰਡੀਗੜ੍ਹ ਵੜਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ, ਸੋ ਭਾਰਤੀ ਕਿਸਾਨ ਜਥੇਬੰਦੀਆਂ ਪਹੁੰਚਣਗੀਆਂ 5 ਮਾਰਚ ਨੂੰ, ਪੱਕਾ ਤੈਅ ਕਰ ਲਿਆ ਤੇ ਕਹਿ ਰਹੇ ਨੇ, ਕਿਉਂਕਿ ਬਹੁਤ ਆਗੂ ਨਜ਼ਰਬੰਦ ਕੀਤੇ ਗਏ ਨੇ ਕਿ ਨਜ਼ਰਬੰਦ ਤਾਂ ਕਰ ਲਏ, ਪਰ ਜਿਹੜੀਆਂ ਜਥੇਬੰਦੀਆਂ ਨੇ ਉਹ ਚੰਡੀਗੜ੍ਹ ਦੇ ਵਿੱਚ ਪਹੁੰਚਣਗੀਆਂ ਹੀ ਪਹੁੰਚਣਗੀਆਂ, ਚਾਹੇ ਕਿਸ ਤਰੀਕੇ ਨਾਲ ਜਾਣਾ ਪਵੇ। ਵੱਡੇ ਕਾਫਲੇ 5 ਮਾਰਚ ਨੂੰ ਪਹੁੰਚਣੇ ਹੀ ਪਹੁੰਚਣੇ ਨੇ, ਇਹ ਬਲਾਕ ਪ੍ਰਧਾਨ ਦਾ ਕਹਿਣਾ। ਸੋ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਕਿਸਾਨਾਂ ਬਾਰੇ ਕੀ ਸੋਚਦੀ ਆ, ਕੋਈ ਮੀਟਿੰਗ ਅੱਗੇ ਹੁੰਦੀ ਆ, ਨਹੀਂ ਹੁੰਦੀ ਆ, ਤੇ ਕਿਸਾਨਾਂ ਨੂੰ ਚੰਡੀਗੜ੍ਹ 'ਚ ਐਂਟਰ ਹੋਣ ਦਿੰਦੇ ਨੇ ਜਾਂ ਨਹੀਂ ਦਿੰਦੇ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.